ਜਿਵੇਂ ਗੁਰੂ ਜੀ ਕਹਿੰਦੇ ਕਬਰ ਸਮਾਧ ਤੇ ਨਾ ਜਾਈਂ, ਕਹਿੰਦੇ ਨੇ ਨਾ, ਪਰ ਕਈ ਸਾਰੇ ਨਹੀਂ ਕਹਿੰਦਾ, ਸਿਆਣੇ ਬੈਠੇ ਕੁਝ ਗੁਰੂ ਸਾਹਿਬ ਕਹਿੰਦੇ ਜਾਈਂ ਨਾ, ਪਰ ਪਸ਼ੂ ਬਿਰਤੀ ਮਨੁੱਖ ਹੀ ਕਹਿੰਦੇ ਤੈਨੂੰ ਵੀ ਲੈ ਕੇ ਜਾਵਾਂਗੇ, ਉੱਥੇ ਚੜਾਵਾ ਜ਼ਿਆਦੇ ਹੁੰਦਾ, ਉਧਰ ਲੋਕ ਵੱਧ ਹੈ, ਵੋਟਾਂ ਜ਼ਿਆਦੇ, ਤੇ ਪਸ਼ੂ ਬਿਰਤੀ ਮਨੁੱਖ ਗੁਰੂ ਤੋਂ ਵੀ ਨੋਟ ਵੋਟ ਦਾ ਦਬਾਅ ਪਾਉਂਦੇ ਆ। ਐਡੀ ਪਸ਼ੂ ਬਿਰਤੀ ਗੁਰੂ ਤੇ ਵੀ ਪ੍ਰੈਸ਼ਰ ਪਾਉਂਦੇ ਆ, ਕਹਿੰਦੇ ਉਧਰ ਜਾਂਦੇ ਆ, ਕਹਿੰਦੇ ਸਮਾਧਾਂ ਵਾਲੇ ਪਾਸੇ ਲੋਕ ਚੜਾਵਾ ਵੱਧ ਹੁੰਦਾ ਉੱਥੇ, ਇਦਾਂ ਹੀ ਹੁੰਦਾ ਕਿ ਨਾ ਦੱਸ ਦਿਓ? ਕਮਾਲ ਹੈ, ਗੁਰੂ ਤੇ ਵੀ ਦਬਾਅ ਪਾਉਂਦੇ ਆ। ਤਾਂ ਬਈ ਕਹਿੰਦੇ ਸਾਨੂੰ ਰੋਕਣ ਵਾਲਿਆ ਤੈਨੂੰ ਵੀ ਲੈ ਕੇ ਜਾਵਾਂਗੇ, ਤੇ ਐਲਾਨ ਕਰਤਾ ਪਸ਼ੂ ਬਿਰਤੀ ਨੇ, ਕਹਿੰਦੇ ਆਜੋ ਸਾਨੂੰ ਕਿਹੜਾ ਰੋਕੂਗਾ, ਬੋਲੋ ਸਤਨਾਮ। ਉਹ ਤਿਆਰ ਬੈਠੇ ਸਿੰਗ ਫਸਾਉਣ ਨੂੰ। ਸੁਣ ਲਈ ਗੁਰੂ ਦੀ ਗੱਲ, ਮੰਨ ਲਈ ਨਾ, ਤਿਆਰ ਹੋ ਗਈ ਪਸ਼ੂ ਬਿਰਤੀ ਝਗੜਾ ਕਰਨ ਨੂੰ। ਹੂੰ ਆ ਗਏ ਵੱਡੇ ਗਿਆਨੀ, ਇਹ ਸੁਣਾਉਣ ਵਾਲੇ ਨੂੰ ਵੀ ਆਕੜਦੇ ਆ ਕਈ ਤਾਂ। ਐਵੇਂ ਬਿਨਾਂ ਗੱਲ ਤੋਂ ਸਿੰਗ ਫਸਾਉਣੇ, ਜਿੱਧਰੋਂ ਰੋਕ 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 ਰਹੇ ਆ ਉਧਰਲੇ ਪਾਸੇ ਨੂੰ ਢੁੱਡਾਂ ਲੈ ਕੇ ਜਾਣਾ, ਸਿੰਗ ਫਸਾਉਣੇ, ਸਮਝ ਗਏ ਨਾ? ਸੋ ਇਹ ਪਸ਼ੂ ਬਿਰਤੀ।